ਹਾਂਜੀ, ਨਕਲੀ ਰੰਘਰੇਟਾ ਨਿਕਲਿਆ ਅਸਲੀ ਬ੍ਰਾਹਮਣ ਦਾ ਬੇਟਾ। ਹੁਣ ਤੁਸੀਂ ਪਹਿਚਾਣ ਗਏ ਹੋਵੋਗੇ ਮੈਂ ਕਿਹਦੀ ਗੱਲ ਕਰਦਾ। ਗੱਲ ਇਸ ਚਵਲ ਦੀ ਕਰਦਾ ਜਿਹੜਾ ਜੱਟ ਸਿੱਖ, Majhbisikh, ਸਿੱਖਾਂ ਦੇ ਵਿੱਚ ਦਵੈਤ ਪਾਉਂਦਾ ਸੀ, ਦੋ ਵੰਡੀਆਂ ਕਰਦਾ ਸੀ, ਸਿਰਫ ਇੱਕ ਪ੍ਰੀ ਪਲਾਨ ਨਾਲ। ਜਿਹੜਾ ਪ੍ਰੀ ਪਲਾਨ ਹੀ ਜਿੱਡਾ ਕਿ ਆਪ ਸੀ ਓਡਾ ਕਿ ਇਹਦਾ ਰੀਚਾਰਜ ਸੀ, ਉਹ ਭਾਜਪਾ ਵੱਲੋਂ ਹੁੰਦਾ ਸੀ, ਆਰ ਐਸ ਐਸ ਵੱਲੋਂ ਹੁੰਦਾ ਸੀ। ਫੋਟੋਆਂ ਵੀ ਇਹਦੀਆਂ ਆ ਚੁੱਕੀਆਂ ਸੀ ਪਹਿਲਾਂ, ਪਰ ਇਹਨਾਂ ਨੂੰ ਪਲੈਨਡ ਭਾਜਪਾ ਨੇ ਇਸ ਵਾਸਤੇ ਕੀਤਾ ਸੀ, ਜਦੋਂ ਕਿ ਇਲੈਕਸ਼ਨ ਦੌਰ ਆਉਣਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਜਿਹੜਾ ਗਰਾਊਂਡ ਤਿਆਰ ਕਰਨਾ ਵਾ ਜੱਟ ਸਿੱਖ ਵਿਰੁੱਧ Majhbisikh, ਉਹ ਇਹਨਾਂ ਰਾਹੀਂ ਕਰਾਉਂਦਾ ਸੀ। ਇਹਦੇ ਨਾਲ ਦਾ ਇੱਕ ਹੋਰ ਜਥਾ, ਉਹਦੀ ਅੱਗੇ ਗੱਲ ਕਰਾਂਗੇ। ਜੱਟਾਂ ਵਿਰੁੱਧ ਖਟਾਸ਼ ਸਿਰਫ ਜ਼ਮੀਨਾਂ ਕਰਕੇ ਕਰਦੇ ਸੀ। ਜੱਟਾਂ ਦੀ ਜ਼ਮੀਨਾਂ ਤੇ ਅੱਖ ਬ੍ਰਾਹਮਣਾਂ ਦੀ ਆ, ਗੁਜਰਾਤੀ ਦੀ ਆ, ਭਾਜਪਾ ਦੀ ਆ, ਉਤਲੇ ਲੀਡਰ ਸੈਂਟਰਲ ਸਰਕਾਰਾਂ ਦੀ, ਇਹ ਕੋਈ ਦੋ ਰਾਵਾਂ ਨਹੀਂ, ਕਿਉਂਕਿ ਜੱਟਾਂ ਕੋਲ ਇਹੀ ਇੱਕ ਖਿੱਤਾ ਸੀ ਜਿਹੜਾ ਉਹਨਾਂ ਦੀ ਬੈਕਬੋਨ ਆ, ਉਹਨਾਂ ਨੂੰ ਮਰਦਿਆਂ ਨੂੰ ਵੀ ਬਚਾਉਂਦਾ ਵਾ, ਰੋਟੀ ਖਾਣ ਤੱਕ ਉਹਨਾਂ ਨੂੰ ਬਚਾਈ ਰੱਖਦਾ। ਨਹੀਂ ਤੇ ਰੋਟੀ ਵੀ ਜੇ ਖੋਹ ਲਈ ਇਹਨਾਂ ਸਰਕਾਰਾਂ ਨੇ ਤਾਂ ਜੱਟ ਦਿਹਾੜੀਆਂ ਲਾ ਕੇ ਰੋਟੀ ਖਾਊਗਾ, ਜਿਵੇਂ ਦੂਜੇ ਲਾ ਲਾ ਖਾਂਦੇ ਆ। ਉਸ ਸੋਚ ਨੂੰ ਬਿਲਡ ਕਰਨ ਵਾਸਤੇ ਹੈਲਪ ਕੌਣ ਕਰਦਾ ਸੀ? ਇਹੋ ਜਿਹੀਆਂ ਦੋ ਚਾਰ ਲੀਰਾਂ ਕਰਦੀਆਂ ਕਿਵੇਂ ਆ? ਹਵਾਲਾ ਦਿੰਦੀਆਂ ਸੰਵਿਧਾਨ ਦਾ, ਤੇ ਸੰਵਿਧਾਨ ਦੇ ਵਿੱਚ ਹੀ ਇਹਨਾਂ ਨੂੰ ਸ਼ੂਦਰ, ਦਲਿਤ, ਉਹ ਅੰਬੇਦਕਰ ਲਿਖ ਕੇ ਗਿਆ, ਕਿਸੇ ਜੱਟ ਨੇ ਨਹੀਂ ਲਿਖਿਆ, ਪਰ ਉਹਦੀ ਗਲਤੀ ਮੜਦੇ ਜੱਟਾਂ ਸਿਰ ਹੀ ਸੀ। ਇਹ ਕਹਿ ਕੇ ਵੀ ਜੱਟ ਨੂੰ ਜ਼ਮੀਨਾਂ ਉਹ ਦੇ ਗਿਆ, ਸਾਨੂੰ ਦਲਿਤ ਬਣਾਇਆ, ਇਸੇ ਕਰਕੇ ਵੀ ਸਾਡੇ ਕੋਲ ਕੁਛ ਨਹੀਂ ਹੈਗਾ ਸੀ, ਸਾਨੂੰ ਸੂਚਕ ਸ਼ਬਦ ਵਰਤੇ ਜਾਂਦੇ ਤਾਂ ਕਰਕੇ, ਜਦ ਕਿ ਵਰਤੇ ਜਿਹੜੇ ਸ਼ਬਦ ਜਾਂਦੇ ਸੀ ਪਰਲੇ ਪਾਰ ਜਮਨਾ ਤੋਂ ਪਾਰ, ਇੱਧਰਲੇ Punjab 'ਚ ਕੁਛ ਨਹੀਂ ਸੀ। ਜਾਤ ਪਾਤ ਸੋਲਾਂ ਸੌ ਨੜਿਨਵੇਂ ਨੂੰ ਖਤਮ ਹੋ ਗਈ ਸੀ, ਉਸ ਤੋਂ ਅੱਗੇ ਸਾਰੀ ਬਰਾਬਰਤਾ ਸੀ। ਦੁਬਾਰਾ ਜਾਤ ਪਾਤ ਵੜੀ ਅੰਗਰੇਜ਼ਾਂ ਸਮੇਂ, ਅੰਗਰੇਜ਼ਾਂ ਤੋਂ ਬਾਅਦ ਫਿਰ ਉਹਦਾ ਐਡਵਾਂਟੇਜ ਲਿਆ ਸੰਵਿਧਾਨ ਦੇ ਵਿੱਚ ਬਾਹਮਣਾਂ ਨੇ। ਪਰ ਆਪਾਂ ਗੱਲ ਕਰਦੇ ਹਾਂ ਜੱਟ ਦੀ ਜ਼ਮੀਨ ਦੇ ਉੱਤੇ ਅੱਖ ਜਿਹੜੀ ਆ ਨਾ ਉਹ, ਉਹਦੇ ਬਾਰੇ। ਇਹ ਹਵਾਲਾ ਦੇ ਕੇ ਰੋਂਦੇ ਪਿੱਟਦੇ ਅਕਸਰ ਹੀ ਫੇਸਬੁੱਕਾਂ ਤੇ ਕਿ ਜੱਟਾਂ ਕੋਲ ਜ਼ਮੀਨਾਂ ਕਿੱਥੋਂ ਆਈਆਂ, ਸੰਤਾਲੀ ਤੋਂ ਬਾਅਦ ਇਹਨਾਂ ਦੇ ਨਾਂ ਕਿੰਨਾ ਚੜਾਈਆਂ। ਇਹਨਾਂ ਦੇ ਨਾਂ ਪਾਕਿਸਤਾਨ 'ਚ ਜਿਹੜੀਆਂ ਜੱਟਾਂ ਨੇ ਜ਼ਮੀਨਾਂ ਛੱਡਤੀਆਂ ਸੀ, ਉਹ ਅੱਗੇ ਇੱਧਰ ਆ ਕੇ ਇਹਨਾਂ ਨਾਲ ਕੁਛ ਚੜੀਆਂ, ਉਹਨਾਂ 'ਚੋਂ ਵੀ ਦਸ ਪਰਸੈਂਟ ਹੀ ਮਿਲੀਆਂ। ਕਿਸੇ ਨੇ ਵੀਹ ਛੱਡੀ ਤੇ ਦੋ ਕਿੱਲੇ ਮਿਲੇ, ਕਈਆਂ ਨੂੰ ਕੁਛ ਨਹੀਂ ਮਿਲਿਆ, ਕਈਆਂ ਨੂੰ ਵੀਹਾਂ ਬਦਲੇ ਪੰਜ ਮਿਲੇ। ਤੇ ਤੁਹਾਡੇ ਪੁਰਖਿਆਂ ਨੇ ਜੇ ਉੱਥੇ ਬਣਾਈਆਂ ਹੁੰਦੀਆਂ, ਉਹ ਇੱਧਰ ਵੀ ਲੈ ਲੈਂਦੇ।
ਉਦੋਂ ਵੰਡ ਐਵੇਂ ਦੀ ਹੋਈ ਸੀ। ਤੁਹਾਡਿਆਂ ਕੋਲ ਉਧਰ ਵੀ ਹੈ ਨਹੀਂ ਸੀ। ਉਸ ਤੋਂ ਪਿੱਛੇ ਚੱਲ ਜਾਓ, ਜਦੋਂ ਬੰਦਾ ਸਿੰਘ ਬਹਾਦਰ ਦੀ ਅਕਸਰ ਗੱਲ ਕਰ ਦਿੰਦੇ ਜੇ ਨਾ ਵੀ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਲੈ ਕੇ ਦਿੱਤੀਆਂ, ਉਹ ਲੈ ਕੇ ਜੋ ਜਿਹੜਾ ਖਿੱਤਾ ਕਰਦਾ ਸੀ ਉਹਨੂੰ ਉਹਦੇ ਰਾਈਟ ਉਹਨੇ ਆਪਣੇ ਰਾਜ ਵਿੱਚ ਲੈ ਕੇ ਦਿੱਤੇ। ਉਸ ਸਮੇਂ ਜੱਟ ਜ਼ਮੀਨਾਂ ਵਾਹੁੰਦੇ ਸੀ ਪਹਿਲਾਂ ਵੀ। ਸ਼ੂਦਰ ਜੱਟ ਨੂੰ ਵੀ ਇਸੇ ਕਰਕੇ ਸ਼ੂਦਰ ਤੋਂ ਵੀ ਥੱਲੇ ਰੱਖਿਆ ਗਿਆ ਸੀ, ਕਿਉਂਕਿ ਉਹਦਾ ਮਿੱਟੀ 'ਚ ਹੀ ਕੰਮ ਸੀ, ਮਿੱਟੀ ਨਾਲ ਮਿੱਟੀ ਹੁੰਦਾ ਸੀ, ਲੋ ਲੈਵਲ ਦਾ ਕੰਮ ਸੀ। ਉਦੋਂ ਬਲਦਾਂ ਦੇ ਆਸਰੇ ਹੁੰਦਾ ਸੀ, ਕੋਈ ਹੁੰਦਾ ਸੀ, ਕੁਛ ਮਿਲਦਾ ਸੀ, ਕੁਛ ਨਹੀਂ ਉਪਜਦਾ ਸੀ। ਮਿਹਨਤ ਮੁਸ਼ੱਕਤ ਵਾਲਾ ਕੰਮ ਸੀ ਬਹੁਤ ਜ਼ਿਆਦਾ, ਧੁੱਪ 'ਚ ਵੀ ਠੰਡ 'ਚ ਵੀ, ਹਾੜੀ ਸਾਉਣੀ ਮਰਦੀ ਵੀ ਸੀ ਤੇ ਇਹੀ ਹੀ ਹਾਲ ਸੀ। ਉਹਨੂੰ ਲੋ ਲੈਵਲ ਤੇ ਬਾਹਮਣ ਨੇ ਰੱਖਿਆ ਸੀ, ਤੁਹਾਡੇ ਨਾਲ ਵੀ ਸ਼ਾਇਦ ਥੱਲੇ ਹੋਵੇ ਜੇ ਮੈਂ ਗਲਤ ਨਾ ਹੋਵਾਂ। ਉਸ ਖਿੱਤੇ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਅਪਣਾਇਆ, ਕਿਸਾਨੀ ਨੂੰ ਗੁਰਬਾਣੀ 'ਚ ਦਰਜ ਕੀਤੀ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮਨ ਹਾਲੀ ਕਿਰਸਾਨੀ ਕਰਨੀ। ਉਸ ਖਿੱਤੇ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਅਪਣਾ। ਤੁਸੀਂ ਭਾਵੇਂ ਉਹਨਾਂ ਨੂੰ ਵੀ ਕਹਿ ਦਿਓ ਵੀ ਉਹ ਕਿਸਾਨ ਕਿਉਂ ਹੋਏ, ਉਹਨਾਂ ਨੇ ਹੋਰ ਕੋਈ ਕਿੱਤਾ ਨਹੀਂ ਚੁਣਿਆ, ਕਿਉਂਕਿ ਉਹਨਾਂ ਨੂੰ ਸੱਚਾਈ ਤੇ ਸਹੀ ਬੀਜ ਬੀਜ ਕੇ ਜੋ ਫਸਲ ਉਪਜਾਈ ਜਾਂਦੀ, ਉਹਨਾਂ ਨੇ ਬੀਜ ਦੇ ਮਾਧਿਅਮ ਤੋਂ ਸਿੱਖੀ ਨੂੰ ਨਾਲ ਜੋੜਿਆ। ਠੀਕ ਆ, ਤੇ ਇੱਥੇ ਗੱਲ ਅੱਗੇ ਆ ਜਾਂਦੀ ਹੈ ਬੰਦਾ ਸਿੰਘ ਬਹਾਦਰ ਤੇ ਹੁਣ ਵੀ ਜੱਟ ਤੇ ਪਹਿਲਾਂ ਵੀ ਸੀ, ਬੰਦਾ ਸਿੰਘ ਬਹਾਦਰ ਨੇ ਫਿਰ ਜ਼ਮੀਨਾਂ ਕਿਵੇਂ ਲੈ ਕੇ ਦਿੱਤੀਆਂ। ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਉਹਨਾਂ ਜੱਟਾਂ ਨੂੰ ਹੀ ਜਿਹੜੇ ਮੁਗਲ ਦੱਬ ਗਏ ਸੀ, ਮੁਗਲ ਦੱਬੀ ਜਾ ਰਹੇ ਵਾਰ-ਵਾਰ, ਗੁਰੂ ਪਾਤਸ਼ਾਹ ਵੀ ਜਿੱਥੇ ਕਿਤੇ ਆਪਣੀ ਜਗ੍ਹਾ ਲੈਂਦੇ ਸੀ ਉੱਥੇ ਉਹ ਦੱਬ ਜਾਂਦੇ ਸੀ, ਪੈਸੇ ਦੇ ਕੇ ਲਈਆਂ ਜਗ੍ਹਾ ਵੀ ਉਹ ਦੱਬ ਜਾਂਦੇ ਸੀ। ਤੇ ਉੱਥੇ ਫਿਰ ਉਹ ਸਿੱਖ ਜੱਟਾਂ ਨੂੰ ਜਾਂ ਦੂਜੇ ਜੱਟਾਂ ਨੂੰ ਕੀ ਸਮਝਦੇ ਹੋਣਗੇ ਜਿਹੜੇ ਇੱਥੇ ਲੋਕਲ ਰਹਿੰਦੇ ਸੀ। ਉਹਦੇ 'ਚ ਭਾਵੇਂ ਕੋਈ ਹਿੰਦੂ ਕਾਸਟ ਦਾ ਕਿਸਾਨ ਵੀ ਹੋਵੇ, ਉਹ ਵੀ ਛੱਡ ਛੱਡ ਭੱਜ ਗਿਆ ਸੀ ਆਪਣਾ। ਫਿਰ ਬੰਦਾ ਸਿੰਘ ਬਹਾਦਰ ਨੇ ਰਾਈਟ ਦਿੱਤਾ, ਜੱਟਾਂ ਦੇ ਕੋਲ ਜ਼ਮੀਨ ਆਈ ਦੁਬਾਰਾ। ਤੁਹਾਡੇ ਚੋਂ ਜੋ ਬੰਦੇ ਕੰਮ ਕਰਦੇ ਸੀ ਉਹਨਾਂ ਨੇ ਉਹੀ ਕਰਨਾ ਚਾਹਿਆ, ਉਹਨਾਂ ਜ਼ਮੀਨ ਨਹੀਂ ਵਾਹੀ ਉਸ ਸਮੇਂ, ਤੁਹਾਨੂੰ ਨਹੀਂ ਮਿਲੀ। ਜੱਟ ਨੇ ਛਿੱਤਰਨਾ ਉਦੋਂ ਮੁਗਲਾਂ ਕੋਲ ਬੰਦਾ ਸਿੰਘ ਬਹਾਦਰ ਨਾਲ ਰਲ ਕੇ ਛਡਾਈ, ਕਾਬਜ ਰਿਹਾ। ਉਸ ਤੋਂ ਬਾਅਦ ਅਫਗਾਨੀਆਂ ਨਾਲ ਲੜਾਈ ਲੜੀ, ਮੁਗਲ ਰਾਜ ਜਿਹੜਾ ਅੱਗੇ ਤੱਕ ਆਇਆ, ਮਿਸਲਾਂ ਤੱਕ ਜੰਗਾਂ ਯੁੱਧ ਚੱਲਦੇ ਰਹੇ। ਉਹਦੇ 'ਚ ਜੱਟ ਬਹੁਤ ਕੌਮੀ ਲੜਦੀ ਰਹੀ, ਜੱਟ ਕੌਮ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੀ। ਉਹ ਇਸ ਲੈਂਡ ਦੇ ਵਿੱਚ ਜਦੋਂ ਵੀ ਤੁਸੀਂ ਵੇਖੋਗੇ ਜੱਟ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੀ ਲੜੇ, ਉਹਨਾਂ ਜ਼ਮੀਨਾਂ ਬਚਾਈਆਂ, ਜ਼ਮੀਨਾਂ ਵਾਹੀਆਂ। ਤੁਹਾਡੇ ਪੁਰਖਿਆਂ ਨੇ ਉਦੋਂ ਜਿਹੋ ਜਿਹਾ ਕਾਰਜ ਤੁਸੀਂ ਪਹਿਲਾਂ ਕਰਦੇ ਸੀ ਉਹ ਹੀ ਕਰਨੇ ਚਾਹੇ, ਕਿਉਂਕਿ ਇੱਕ ਇੱਕ ਪਿਛੋਕੜ ਜਿਹੜਾ ਹੁੰਦਾ ਉਹ ਬੰਦਾ ਛੱਡਣਾ ਨਹੀਂ ਚਾਹੁੰਦਾ, ਤੁਸੀਂ ਉਹ ਨਹੀਂ ਛੱਡਣਾ ਚਾਹੁੰਦੇ। ਤੁਹਾਨੂੰ ਨਹੀਂ ਕਰਨੀ ਆਉਂਦੀ, ਤੁਸੀਂ ਕਿਸਾਨੀ ਨਹੀਂ ਕੀਤੀ, ਜ਼ਮੀਨਾਂ ਨਹੀਂ ਮਿਲੀਆਂ। ਫਿਰ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਦੱਬੀਆਂ, ਅੰਗਰੇਜ਼ਾਂ ਨੇ ਵੰਡੀਆਂ, ਅੰਗਰੇਜ਼ਾਂ ਨੇ ਜੱਟ ਜੱਟ ਲਹਿਰ ਪਗੜੀ ਸੰਭਾਲ ਜੱਟਾ ਵਰਗੀਆਂ ਲਹਿਰਾਂ ਚੱਲੀਆਂ, ਉਹ ਜ਼ਮੀਨਾਂ ਖਾਤਰ ਹੀ ਚੱਲੀਆਂ। ਸੋ ਇਸ ਤਰ੍ਹਾਂ ਦਾ ਬਹੁਤ ਸਾਰਾ ਸੰਘਰਸ਼ ਹੈ ਜਿਹੜਾ ਜੱਟ ਜ਼ਮੀਨ ਖਾਤਰ ਕਰਦੇ ਰਹੇ, ਜ਼ਮੀਨਾਂ ਬਚ ਕੇ ਉਹਨਾਂ ਦੀਆਂ ਹੁਣ ਤੱਕ ਇੱਥੋਂ ਤੱਕ ਪਹੁੰਚੀਆਂ।
ਉਹਨਾਂ ਜ਼ਮੀਨਾਂ ਨੂੰ ਹੁਣ ਦੱਬਣਾ ਚਾਹੁੰਦੇ ਆ ਇਹ ਗੁਜਰਾਤੀ ਬਿਜ਼ਨਸਮੈਨ। ਮੈਂ ਅਕਸਰ ਕਹਿੰਦਾ ਹੁੰਦਾ, ਗੁਜਰਾਤੀ Punjab ਦੱਬਣਾ ਚਾਹੁੰਦਾ, ਉਹਨਾਂ ਦੀ ਪਾਲਿਸੀ ਹੋਰ ਆ। ਉਹਨੂੰ ਪਤਾ ਹੈ ਕਿ ਇਹ ਸਿੱਖ ਤਾਂ ਹੀ ਸਿੱਖ ਬਣੇ ਆ, ਤਾਂ ਹੀ ਬਚੇ ਆ, ਇਹਨਾਂ ਕੋਲ ਜ਼ਮੀਨ ਆ। ਸਿੱਖੀ ਦਾ ਅਖੀਰਲਾ ਸੰਘਰਸ਼ ਜੱਟ ਜ਼ਮੀਨ ਸਿਰ ਹੀ ਲੜਦਾ ਪਿਆ, ਦਾਨ ਪੁੰਨ ਕਰਦਾ ਵਾ, ਗੁਰਦੁਆਰਿਆਂ ਦੀ ਸੇਵਾ ਸੰਭਾਲ ਹੋਈ ਜਾਂਦੀ ਆ, ਭੁੱਖੇ ਨੂੰ ਵੀ ਰੋਟੀ ਖਵਾਈ ਜਾਂਦਾ, ਇਹ ਹੀ ਇਹਨਾਂ ਦੀ ਪਹਿਚਾਣ ਆ। ਇਹ ਉਹਨਾਂ ਨੂੰ ਰੜਕਦੀ ਆ। ਉਹ ਹੁਣ ਦੋ ਪਾਰਟ ਪਾ ਕੇ ਮਜਬੀ ਨੂੰ ਇਹ ਕਹਿ ਕੇ ਵੀ ਜਿਹਦੇ ਕਿਤੇ ਚਪੇੜਾਂ ਆਪਦੀ ਕਰਤੂਤ ਕਰਕੇ ਪੈਂਦੀਆਂ ਹੋਣਗੀਆਂ, ਉਹਨੂੰ Majhbisikh ਅਖਵਾ ਕੇ ਵੀ ਤੁਸੀਂ Majhbisikh ਆ, ਜੱਟਾਂ ਦੀ ਨਾਲ ਜ਼ਮੀਨਾਂ ਵਾਸਤੇ ਲੜੋ ਵੀ ਤੁਹਾਡੇ ਕੋਲ ਜ਼ਮੀਨਾਂ ਕਿੱਥੋਂ ਆਈਆਂ। ਬਹੁਤ ਸਾਰੇ ਗੈਂਗ ਥੱਲੇ ਇਹ ਕੰਮ ਕਰਦੇ ਪਏ ਫੇਸਬੁੱਕ ਤੇ ਵੀ ਤੇ ਇਹਨਾਂ ਦੇ ਧੜਿਆਂ 'ਚ ਵੀ। ਉਹ ਮੋਦੀ ਦੇ ਇਸ਼ਾਰਿਆਂ ਤੇ ਨੱਚਦੇ। ਜੱਟ ਨਾਲ ਨਿੱਕੀ ਮੋਟੀ ਨੋਕ ਝੋਕ ਦੇ ਬਦਲੇ ਉਹ ਕਹਿੰਦੇ ਵੀ ਬਾਹਮਣ ਤੋਂ ਜੁੱਤੀ ਖਾਧੀ ਚੰਗੀ ਆ, ਜਿਹੜਾ ਬਾਹਮਣ ਬਾਕੀ ਸਟੇਟਾਂ 'ਚ ਵੀ ਇਹਨਾਂ ਨੂੰ ਘੋੜੀ ਨਹੀਂ ਚੜ੍ਹਨ ਦਿੰਦਾ, ਵਿਆਹ ਨਹੀਂ ਕਰਨ ਦਿੰਦਾ, ਇਹਨਾਂ ਨੂੰ ਕਿਤੇ ਉਹ ਮੰਦਰ ਨਹੀਂ ਵੜਨ ਦਿੰਦਾ, ਕਿਤੇ ਨਾਲ ਬਹਿ ਕੇ ਰੋਟੀ ਨਹੀਂ ਖਾਣ ਦਿੰਦਾ। ਇੱਥੇ ਤੇ ਗੁਰੂ ਘਰ ਬਰਾਬਰਤਾ ਹੀ ਹੁੰਦੀ ਆ, ਦਰਬਾਰ ਸਾਹਿਬ ਤੋਂ ਸ਼ੁਰੂ ਕਰ ਲਓ, ਹਰ ਗੁਰੂ ਘਰ ਦੇ ਵਿੱਚ ਬਰਾਬਰਤਾ ਹੀ ਹੁੰਦੀ ਆ। ਕਿਤੇ ਇੱਕ ਅੱਧੇ ਦੇ ਵਿੱਚ ਇਹਨਾਂ ਦੀ ਕਰਤੂਤ ਕਰਕੇ ਉਸ ਉਸ ਪਿੰਡ ਵਿੱਚ ਕੋਈ ਕੰਮ ਹੋ ਸਕਦਾ। ਸੋਲਾਂ ਹਜ਼ਾਰ ਪਿੰਡ ਜੇ ਪੰਚਾਇਤਾਂ ਸਮੇਤ ਆ ਪਿੰਡ ਨੇ, ਉੱਥੇ ਕਿਸੇ ਇੱਕ ਅੱਧੇ ਗੁਰਦੁਆਰੇ 'ਚ, ਸਾਰੇ ਕਿਤੇ ਨਹੀਂ ਹੈਗਾ। ਉਹ ਬਕਵਾਸ ਕਰਦੇ ਆ, ਉਸ ਚੀਜ਼ ਨੂੰ ਇਹ ਪ੍ਰਮੋਟ ਕਰਦੇ ਆ ਵੀ ਦੁਵਿਧਾ ਹੋਰ ਵੱਡੀ ਹੋਵੇ, ਉਹਦਾ ਬੈਨੀਫਿਟ ਬਾਹਮਣ ਲਵੇ, ਕਿਉਂਕਿ ਇਹਨਾਂ ਦੇ ਦਲਾਲ ਆਗੂ ਅੱਗੇ ਰਲੇ ਹੋਏ ਆ। ਇਹ ਵੀਡੀਓ ਦਲਿਤ ਭਰਾਵਾਂ ਨੂੰ, ਜਿਹੜੇ ਦਲਿਤ ਕਹਿੰਦੇ ਉਹਨਾਂ ਦੇ ਸੁਣਨ ਵਾਲੀ ਆ। ਮੈਂ ਸਿੱਖ ਹੀ ਕਹਿੰਦਾ ਸਾਰਿਆਂ ਨੂੰ, ਕੋਈ Majhbisikh ਨਹੀਂ ਆ, ਕੋਈ ਵੱਖਰਾ ਸਿੱਖ ਨਹੀਂ, ਸਿੱਖ ਸਿੱਖ ਹੀ ਆ। ਕੰਮ ਖਾਤਰ ਕੋਈ ਇੱਕ ਦੂਜੇ ਨੂੰ ਉੱਚਾ ਨੀਵਾਂ ਵਿਖਾਈ ਜਾਂਦਾ, ਉਹ ਕੋਈ ਚੰਗੀ ਕਰਤੂਤ ਨਹੀਂ। ਉਵੇਂ ਤੇ ਅਸੀਂ ਵੀ ਜੱਟ ਸ਼ੂਦਰ ਹੀ, ਅਸੀਂ ਸਿੱਧਾ ਕਹਿ ਦਿੰਦੇ ਹੁੰਦੇ ਵੀ ਸ਼ੂਦਰ ਆ, ਕੋਈ ਨਹੀਂ, ਸ਼ੂਦਰਾਂ ਤੋਂ ਵੀ ਥੱਲੇ ਹੋਵਾਂਗੇ। ਪਰ ਜਦੋਂ ਸਿੱਖ ਦੀ ਗੱਲ ਆਉਂਦੀ ਫਿਰ ਸਿੱਖ ਮਤਲਬ ਸਿੱਖ ਆ। ਕਰਤੂਤ ਵਾਲਾ ਸਿੱਖ ਬਣ, ਗੁਰੂ ਦਾ ਸਿੱਖ ਬਣ, ਆਪਦੀ ਜਾਤ ਦਾ ਸਿੱਖ ਨਾ ਬਣ, ਆਪਦੀ ਗੱਦਾਰੀ ਕਰਕੇ ਤੂੰ ਉਹੋ ਜਿਹਾ ਸਿੱਖ ਨਾ ਬਣ। ਹੁਣ ਪਿੱਛੇ ਨਾਂ ਨਹੀਂ ਲੈਣਾ ਆਪਾਂ। ਸੋ ਆਪਾਂ ਹੁਣ ਗੱਲ ਕਰੀਏ ਇਹ ਜਿਹੜੇ ਹੁਣ ਨਵੇਂ ਤਰੀਕੇ ਨਾਲ ਜੱਟ ਸਿੱਖ Majhbisikh ਦਾ ਧੜਾ ਬਣਾ ਕੇ ਭਾਜਪਾ ਰਾਜ ਕਰਨਾ ਹੀ, ਉਹਦੇ ਵਿੱਚ ਉਦਾਸੀ ਹੁਣੀ ਵੀ ਸ਼ਾਮਲ ਆ। ਉਹਨਾਂ ਨੂੰ ਪ੍ਰੋਪਗੈਂਡਾ ਜਿਹੜਾ ਸੈਂਟਰ ਸਰਕਾਰ ਨੇ ਪਹਿਲਾਂ ਇੱਕ ਈਸਾਈਅਤ ਵੱਲ Majhbisikh ਸਾਰਾ ਗਰੀਬ ਧੱਕਿਆ, ਉਹਨੂੰ ਵਾਪਸ ਲਿਆਉਣ ਦੀ ਜ਼ਿੰਮੇਵਾਰੀ ਉਦਾਸੀ ਵਰਗੇ ਜੂਠਾਂ ਨੂੰ ਦਿੱਤੀ, ਉਹ ਗੱਲ ਨਹੀਂ ਬਣੀ। ਉਹ ਜਿਹੜੇ ਨਿਕਲ ਗਏ ਉਹ ਨਿਕਲ ਗਏ, ਉਹ ਨਹੀਂ ਵਾਪਸ ਆਏ ਤਾਂ ਉਦਾਸੀ ਹੁਣ ਕੇਸ ਵਾਪਸ ਲੈ ਲਏ ਵੀ ਹੁਣ ਅਮਰੀਕਾ ਦਾ ਵੀਜ਼ਾ ਜਿਹੜਾ ਉਹ ਖਰਾਬ ਨਾ ਹੋਵੇ, ਆਪਾਂ ਵਾਪਸ ਵੀ ਜਾਣਾ। ਇਹ ਤਿੰਨ ਗਰੁੱਪ ਮੌਜੂਦਾ ਇਸ ਟਾਈਮ ਸਰਗਰਮ ਆ। ਉਦਾਸੀ ਦੇ ਉੱਤੇ ਜਿਹੜਾ ਮੇਜਰ ਸਿੰਘ ਸੋਢੀ, ਉਹ ਵੀ ਮੋਦੀ ਨੂੰ ਮਿਲਦਾ ਰਿਹਾ। ਮੋਦੀ ਨੂੰ ਮਿਲਣ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਬਾਅਦ ਅਸਲ 'ਚ ਇਹ ਸਾਰਾ ਪ੍ਰੋਪਗੈਂਡਾ ਸ਼ੁਰੂ ਹੁੰਦਾ ਵੀ ਸਿੱਖ ਹਾਰਦੇ ਕਿਉਂ ਨਹੀਂ ਪਏ। ਹੁਣ ਮੇਜਰ ਸਿੰਘ ਸੋਢੀ ਦੇ ਬੰਦੇ ਸਿੱਧਾ ਸਿੱਧਾ ਜੱਟਾਂ ਦੀਆਂ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਜੱਟਾਂ ਨੂੰ। ਜਦੋਂ ਤਰਕ ਨਾਲ ਸਵਾਲ ਪੁੱਛੋ ਉਦੋਂ ਆਉਂਦਾ ਨਹੀਂ। ਜੱਟ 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 ਇਹਨਾਂ ਦੀ ਜਥੇਬੰਦੀ 'ਚ ਚੌਵੀ ਘੰਟੇ ਹੁੰਦਾ ਵੀ ਜੱਟ ਮਾੜਾ, ਜੱਟ ਮਾੜਾ, ਜੱਟ ਮਾੜਾ।
ਜੇ ਜੱਟ ਨੂੰ ਛੱਡ ਕੇ ਬ੍ਰਾਹਮਣ ਦੀ ਕਰਤੂਤਾਂ ਵੇਖ ਲੈਣ ਤੇ ਇਹਨਾਂ ਨੂੰ ਭਾਜਪਾ ਤੇ ਆ ਭਗਵੇਂ ਵਾਲੇ ਸਾਰੇ ਮਾੜੇ ਲੱਗਣ, ਉਹਦੇ ਵਿਰੁੱਧ ਲੜ ਲੈਣ। ਜੱਟ ਸਿਰਫ ਕੋਈ ਇੱਕ ਅੱਧਾ ਇਹਨਾਂ ਦੇ ਚਪੇੜ ਮਾਰ ਕੇ ਮਾੜਾ ਬਣ ਗਿਆ ਹੋਊ, ਬਾਹਮਣ ਰੋਜ਼ ਕੁੱਟਦੇ ਆ। ਜੇ ਇਹਨਾਂ ਨੂੰ ਸ਼ੂਦਰਾਂ ਦੀ ਇੰਨੀ ਫਿਕਰ ਆ, ਦਲਿਤਾਂ ਦੀ ਫਿਕਰ ਆ ਬਚਾਉਣ ਦੀ, ਭਾਜਪਾ ਨਾਲ ਰਲ ਕੇ ਇਹ ਬਾਕੀ ਸਟੇਟਾਂ 'ਚ ਨਿਗਾਹ ਮਾਰ ਲੈਣ। ਪਿਛਲੇ ਦਿਨਾਂ 'ਚ ਸਾਊਥ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਜਿਹੜੇ ਸ਼ੂਦਰ ਭਾਈ ਸੀਗੇ, ਜੀਵਨ ਸਿੰਘ ਹੁਣਾਂ ਨੇ ਆਪਣੇ ਨਾਲ ਹਜ਼ਾਰਾਂ ਸਿੱਖ ਸ਼ਾਮਲ ਕਰਾਉਣਾ ਚਾਹੇ, ਉਹਨਾਂ ਦੀਆਂ ਫਾਈਲਾਂ ਤਹਿਸੀਲਦਾਰਾਂ ਨੇ ਰਿਜੈਕਟ ਕਰਤੀਆਂ, ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਲੜਦੇ ਪਏ। ਜੇ ਸੰਵਿਧਾਨ ਤੁਸੀਂ ਕਹਿੰਦੇ ਜੇ ਬਰਾਬਰਤਾ ਦਾ ਰਾਈਟ ਤੁਹਾਨੂੰ ਦਿੰਦਾ, ਤੁਸੀਂ ਜ਼ਿਆਦਾ ਜ਼ਿਆਦਾ ਨੇ ਪੂਛ ਚੱਕੀ ਹੋਈ ਆ ਵੀ ਸਾਡਾ ਅੰਬੇਦਕਰ ਲਿਖ ਕੇ ਦੇ ਗਿਆ ਸੰਵਿਧਾਨ ਬਰਾਬਰ ਆ। ਉਹ ਉੱਥੇ ਹਾੜੇ ਕੱਢ ਰਿਹਾ ਵੀ ਸਾਡੇ ਕੋਲ ਕੋਈ ਰਾਈਟ ਨਹੀਂ ਰਹਿ ਗਿਆ, ਅਸੀਂ ਆਪਣੇ ਖੁਦ ਮਰਜ਼ੀ ਨਾਲ ਕਿਸੇ ਦੇ ਬਿਨ ਧੱਕੇ ਤੋਂ ਅਸੀਂ ਇੱਧਰ ਜਾਣਾ ਚਾਹੁੰਦੇ ਆ ਸਿੱਖੀ ਵੱਲ, ਜਿੱਥੇ ਸ਼ੂਦਰ ਸਿਸਟਮ ਨਹੀਂ ਹੈਗਾ। ਉਹਨਾਂ ਨੂੰ ਕਬੂਲ ਆ, ਪਰ Punjab 'ਚ ਰਹਿੰਦੀਆਂ ਜੂਠਾਂ ਜਿਹੜੀਆਂ ਬਰਾਬਰ ਬਹਿ ਕੇ ਖਾਂਦੀਆਂ ਪਈਆਂ ਸਿੱਖਾਂ ਨਾਲ, ਉਹ ਸਿੱਖਾਂ ਨਾਲ ਵਿਤਕਰਾ ਕਰਦੀਆਂ, ਇਹੀ ਜੇ ਸਾਡੇ ਨਾਲ ਧੱਕਾ ਹੁੰਦਾ। ਤੇ ਉਹ ਭਾਜਪਾ ਭਗਵੇਂ ਦੇ ਥੱਲੇ ਜਾ ਕੇ ਫਸਣਾ ਚਾਹੁੰਦੀਆਂ, ਜਿਹੜੇ ਇਹਨਾਂ ਜੁੱਤੀਆਂ ਮਾਰਦੇ, ਜਿਨ੍ਹਾਂ ਦੀ ਸਿਮਰਤੀ ਦੇ ਵਿੱਚ ਲਿਖਿਆ ਵੀ ਇਹਨਾਂ ਜੁੱਤੀ ਫੇਰੋ ਇਹਨਾਂ ਦੇ, ਇਹ ਇਹਨਾਂ ਦਾ ਕਰਮ ਹੀ ਨੀਵਾਂ ਹੈ, ਇਹ ਬਾਹਮਣ ਦੀ ਜੁੱਤੀ 'ਚੋਂ ਹੀ ਜੰਮੇ ਨੇ। ਇਹ ਤੁਹਾਡੀ ਕਰਤੂਤ ਤੁਹਾਨੂੰ ਉਹ ਦੇਣਾ ਦੇਣ ਵਾਸਤੇ ਇੱਥੇ Punjab ਦੇ ਵਿੱਚ ਉਹਨਾਂ ਪ੍ਰੋਪਗੈਂਡਾ ਕੀਤਾ। ਤੁਸੀਂ ਉਹਨਾਂ ਦੇ ਆ ਗਰੀਬ ਲੋਕਾਂ ਦੇ ਆਗੂ ਬਣੇ ਜੇ, ਹਰਾਮਖੋਰ ਜਿਹੜੇ ਇੱਕ ਪ੍ਰੋਪਗੈਂਡੇ ਤਹਿਤ ਲਿਆਂਦੇ, ਪਤਾ ਵੀ ਨਹੀਂ ਤੁਹਾਡੀ ਜਾਤ ਕੀ ਆ। ਤੁਸੀਂ ਹੋ ਸਕਦਾ ਹੈ ਵੀ ਦਲਿਤ ਨਾ ਹੋਵੋ, ਤੁਸੀਂ ਕਿੱਥੋਂ ਡਿੱਗੇ ਜੇ, ਆਰ ਐਸ ਐਸ ਦੀ ਬੀ ਟੀਮਾਂ ਦੇ ਵਿੱਚੋਂ ਤੁਸੀਂ ਉੱਥੋਂ ਏਜੰਡਾ ਲੈ ਕੇ ਆਏ ਜੇ। ਸੋ ਅਸੀਂ ਇਹੀ ਹੀ ਗੱਲਾਂ ਕਰਦੇ ਆ ਰਹੇ ਹਾਂ ਵਾਰ-ਵਾਰ। Punjab ਵਿੱਚ ਕੋਈ ਦਲਿਤ ਦਾ ਨਾਂ ਤੇ ਪਹਿਲਾਂ ਸੀ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਕੁਛ ਵੀ ਨਹੀਂ ਸੀ। ਇਹ ਦਲਿਤ ਲਿਖਾਇਆ ਗਿਆ, Punjab 'ਚ ਵੀ ਵਰਨ ਬਣਾਇਆ ਗਿਆ। ਇਹਨਾਂ ਦੇ ਬੰਦੇ ਹੁਣ Majhbisikh ਦੀ ਵੱਖਰੀ ਕੌਮ ਰਜਿਸਟਰ ਕਰਾਉਣ ਨੂੰ ਤੁਰੇ ਫਿਰਦੇ ਆ ਵੀ ਸਿੱਖ ਦੇ ਵਿੱਚ ਸਿੱਖ ਹੀ ਹੋ ਸਕਦਾ, ਕੋਈ ਇਹ ਨਹੀਂ ਹੈਗਾ ਵੀ ਚਾਰ ਵਰਨ ਬਾਹਮਣ ਦੇ ਸ਼ੂਦਰਾਂ ਵਾਲੇ ਕੰਮ ਸਿਸਟਮ ਉੱਥੇ ਕੋਈ ਨਹੀਂ ਹੋ ਸਕਦਾ, ਕੋਈ ਛੱਤਰੀ ਨਹੀਂ ਹੋ ਸਕਦਾ, ਕੁਛ ਨਹੀਂ ਹੋ ਸਕਦਾ, ਸਿਰਫ ਸਿੱਖ ਮਤਲਬ ਸਿੱਖ ਹੋ ਸਕਦਾ, ਚਾਰ ਵਰਨ ਵਾਲਾ ਸਿਸਟਮ ਨਹੀਂ ਹੈਗਾ। ਇਹ ਮੇਜਰ ਸਿੰਘ ਸੋਢੀ ਉਹ ਵੀ ਤੁਰਿਆ ਫਿਰਦਾ ਵੀ ਇਹਦੇ ਨਾਲ ਖਰੇ ਸਾਨੂੰ ਰਾਈਟ ਜ਼ਿਆਦਾ ਮਿਲ ਜੂ, ਉਹਦੇ ਨਾਲ ਛਿੱਤਰ ਮਿਲਣਾ, ਰਾਈਟ ਕੋਈ ਨਹੀਂ ਮਿਲਣਾ ਬਾਹਮਣ ਤੋਂ ਵੀ। ਤੂੰ ਗਰੀਬ ਲੋਕ, ਗਰੀਬ ਸਿੱਖ ਵੀ ਫਸਾ ਦੇਂਗਾ, ਜਿਹੜੇ ਸਿਰਫ ਗਰੀਬ ਨੇ ਪਰ ਉਹ ਸ਼ੂਦਰ ਨਹੀਂ ਗੇ। ਤੇ ਗਰੀਬ ਤੇ ਜੱਟ ਵੀ ਬਹੁਤ ਆ ਜਿਨ੍ਹਾਂ ਨਾਲ ਧੱਕਾ ਨਹੀਂ ਫਿਰ ਹੋਇਆ ਸੰਵਿਧਾਨ ਦੇ ਵਿੱਚ ਤੁਹਾਡਾ, ਜਿਹਨੂੰ ਤੁਸੀਂ ਆਗੂ ਕਹਿੰਦੇ। ਜੱਟ ਕਿੰਨੇ ਗਰੀਬ ਆ ਯਾਰ, ਰਕਸ਼ੇ ਚਲਾਉਂਦੇ ਆ, ਦਿਹਾੜੀਆਂ ਕਰਨ ਦੇ ਆ, ਉਹਨਾਂ ਨਾਲ ਫਿਰ ਧੱਕਾ ਨਹੀਂ ਕੀਤਾ? ਕਿੰਨਾ ਤੁਸੀਂ ਉਹਨਾਂ ਦਾ ਰਾਈਟ ਖਾ ਕੇ, ਕਿੰਨੇ ਕੋਟੇ ਦੇ ਵਿੱਚ ਆਪਾਂ ਸਾਰਾ ਕੁਝ ਉਹਨਾਂ ਦਾ ਖਾਧਾ। ਕਿੰਨੇ ਲੋਕ ਗ੍ਰੈਜੂਏਸ਼ਨ ਕਰਕੇ ਪੱਲਿਓਂ ਪੈਸੇ ਜਰਨਲ ਵਿਚਾਰੇ ਉਹ ਧੱਕੇ ਖਾਈ ਜਾਂਦੇ, ਜਿਨ੍ਹਾਂ ਦੀ ਔਕਾਤ ਹੀ ਨਹੀਂ ਸੀ ਪੰਜ ਪੰਜ ਲੱਖ ਇੱਕ ਸਟੱਡੀ ਕਰਨ ਵਾਸਤੇ ਬੱਚੇ ਦੀ, ਉਹ ਪੰਦਰਾਂ ਪੰਦਰਾਂ ਲੱਖ ਘਰੋਂ ਲਾ ਕੇ ਉੱਥੇ ਵਿਹਲੇ ਵੱਜਦੇ ਫਿਰਦੇ। ਉਹ ਜੱਟ ਨਹੀਂ, ਉਹਨਾਂ ਨਾਲ ਧੱਕਾ ਨਹੀਂ ਹੋਇਆ? ਉਹਨਾਂ ਕੋਲ ਇੱਕ ਕਿੱਲਾ ਵੀ ਜ਼ਮੀਨ ਨਹੀਂ ਹੈਗੀ। ਤੇ ਤੁਸੀਂ ਗੱਲਾਂ ਕਰਦੇ ਆ ਵੀ ਅਸੀਂ ਜੀ ਹੱਕ ਸਾਨੂੰ ਸਾਡੇ ਜੱਟ ਖਾ ਗਏ। ਉਹ ਜੱਟਾਂ ਦੇ ਹੱਕ ਵੀ ਸੰਵਿਧਾਨ ਨੇ ਬਹੁਤ ਖਾਧੇ ਹੋਏ, ਉਹ ਗਰੀਬ ਜੱਟ ਦੇ ਜਿਹਦੇ ਕੋਲ ਜ਼ਮੀਨ ਵੀ ਹੈ ਨਹੀਂ, ਸਿਰਫ ਜਰਨਲ 'ਚ ਲਿਖਤਾ।
ਜੇ ਰਾਈਟ ਬਰਾਬਰ ਹੁੰਦਾ, ਜੇ ਰਾਈਟ ਵੰਡਿਆ ਹੁੰਦਾ, ਸਹੀ ਤਰੀਕੇ ਨਾਲ ਵੰਡੀ ਹੁੰਦੀ ਇਹ ਕੈਟਾਗਰੀਜ਼ ਦੇ ਵਿੱਚ, ਤੇ ਫਿਰ ਅਮੀਰ ਤੇ ਗਰੀਬ ਦਾ ਹੋਣਾ ਸੀ, ਜਾਤੀਵਾਦ ਨਹੀਂ ਹੋਣਾ ਸੀ। Punjab ਵਿੱਚ ਲਿਆਂਦਾ ਗਿਆ ਅੱਜ ਦੇ ਦਿਨ ਲਿਆਉਣ ਵਾਸਤੇ ਵੀ ਐਵੇਂ ਇਹਨਾਂ ਤੇ ਰਾਜ ਕਰਨਾ। ਉਹ ਦਿਨ ਹੁਣ ਲਾਗੇ ਆਈ ਜਾਂਦੇ ਆ। ਮੈਂ ਤੁਹਾਨੂੰ ਸਾਡੇ ਸਿੱਖ, ਗਰੀਬ ਸਿੱਖ, ਮੈਂ Majhbisikh ਨਹੀਂ ਕਹਿੰਦਾ, ਗੁਰੂ ਦਾ ਸਿੱਖ, ਸਾਰੇ ਗੁਰੂ ਦੇ ਸਿੱਖ ਆ, ਆਪਾਂ ਸਾਰੇ ਸਿੱਖ ਆ। ਸੁਚੇਤ ਹੋ ਜਾਓ, Punjab ਨਾਲ ਖੜਨ ਵਾਲੀ ਪਾਰਟੀ ਨਾਲ ਖੜੋ, ਇਹੋ ਜਿਹੇ ਬਾਂਦਰਾਂ ਦੀ ਪਹਿਚਾਣ ਕਰੋ। ਸਿੱਖ ਸਿੱਖ ਹੀ ਆ, ਕੋਈ ਵਿਤਕਰਾ ਨਹੀਂ। ਵਿਤਕਰੇ ਜੇ ਵੇਖਣੇ ਆ ਤਾਂ ਬਾਕੀ ਸਟੇਟਾਂ 'ਚ ਵੇਖ ਲਓ, ਇਹਨਾਂ ਦੇ ਇਸ਼ਾਰਿਆਂ ਤੇ ਨੱਚਣ ਵਾਲੇ ਆਪਦੇ ਆਗੂਆਂ ਨੂੰ ਪਛਾਣ ਲਓ। ਇੰਨੀ ਕੁ ਮੇਰੀ ਬੇਨਤੀ ਸੀ ਵੀ ਆਪਾਂ ਜੇ ਜੱਟਾਂ ਤੇ ਜ਼ਮੀਨਾਂ ਕਰਕੇ ਖਟਾਸ ਖਾਵਾਂਗੇ, ਧੋਖਾ ਤੁਸੀਂ ਵੀ ਖਾਓਗੇ। ਜੱਟ ਜ਼ਮੀਨ ਵਿੱਚ ਤੁਹਾਡੇ ਨਾਲ ਰਲ ਕੇ ਕੰਮ ਕਰਦਾ, ਤੁਹਾਡੀ ਜੇਬ 'ਚ ਪੈਸਾ ਆਉਂਦਾ। ਜੱਟ ਕੋਲ ਜ਼ਮੀਨ ਨਾ ਰਹੀ, ਕਿਸੇ ਮਾਲ ਦੇ ਵਿੱਚ ਕੰਮ ਕਰਨਾ ਪਊ, ਉੱਥੇ ਤੁਸੀਂ ਵੀ ਕਰੋਗੇ, ਇਹ ਵੀ ਕਰੂਗਾ, ਦਿਹਾੜੀ ਦੋਵੇਂ ਲਾਓਗੇ, ਪੈਸੇ ਖਰੇ ਕੋਈ ਕੰਟਰੈਕਟਰ ਤੁਹਾਨੂੰ ਦੇਵੇ ਜਾਂ ਨਾ ਦੇਵੇ, ਇੱਕ ਦੂਜੇ ਦੇ ਜੁੱਤੀਆਂ ਮਾਰਦੇ ਉਹਦੇ ਫਿਰ। ਅੱਜ ਤੇ ਤੁਹਾਡੀ ਦੋਵਾਂ ਦੀ ਸਰਦਾਰੀ ਹੈ। ਖੁੱਲੇ ਟਾਈਮ 'ਚ ਖੁੱਲੀ ਮਰਜ਼ੀ ਨਾਲ ਕੰਮ ਕਰਦੇ ਜੇ, ਖਾਂਦੇ ਜੇ, ਪੀਂਦੇ ਜੇ, ਵੰਡ ਕੇ। ਜੇ ਜੱਟ ਕੋਲ ਪੈਸੇ ਹੁੰਦੇ, ਤੁਹਾਡੀ ਮਜ਼੍ਹਬੀ ਦੀ ਵੀ ਧੀ ਭੈਣ ਦੇ ਵਿਆਹ ਟਾਈਮ ਬਹੁਤ ਮਦਦ ਕਰਦੇ। ਇੱਥੋਂ ਤੱਕ ਮੈਂ ਇੱਥੇ ਬੈਠੇ ਵੀ ਕਈ ਵਾਰੀ ਸੋਚਦੇ ਨੇ ਵੀ ਇਹਦੀ ਮਦਦ ਕਰਨੀ, ਕੀਤੀ ਵੀ ਹੈ ਤੇ ਕਰਦੇ ਵੀ ਹੈ, ਕਰਦੇ ਰਹਾਂਗੇ। ਪਰ ਜੇ ਜੱਟ ਵੀ ਦਿਹਾੜੀ ਵਾਲਾ ਬਚ ਗਿਆ ਇਕੱਲੇ ਅੱਠ ਅੱਠ ਘੰਟਿਆਂ ਵਾਲੀ, ਤੇ ਤੁਹਾਡੇ 'ਚ ਵੀ ਅੱਠ ਵਾਲਾ ਉਹ ਕੋਈ ਹੋਵੇ ਜਾਂ ਨਾ ਹੋਵੇ, ਖਰੇ ਗਾਂਹ ਅਫੋਰਡ ਕਰ ਸਕੇ ਉਵੇਂ ਦਾ ਸਿਸਟਮ ਅੱਗੇ ਕਿ ਨਾ, ਜੱਟ ਤੇ ਫੇਰ ਕਰ ਜੂ, ਤੇ ਤੁਹਾਡਾ ਹਾਲ ਇਹਨਾਂ ਨੇ ਬਹੁਤ ਬੁਰਾ ਕਰਨਾ। ਇਹਨਾਂ ਤੁਹਾਨੂੰ ਉਹਨਾਂ ਕੰਮਾਂ ਤੇ ਲਿਆਉਣਾ ਜਿਹੜੇ ਅੱਜ ਤੋਂ ਦੋ ਸੌ, ਤਿੰਨ ਸੌ, ਚਾਰ ਸੌ ਸਾਲ ਪਹਿਲਾਂ, ਜਦੋਂ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਸੀ ਨਾ ਜੋ ਸਿਸਟਮ ਤੁਹਾਡੇ ਨਾਲ ਹੁੰਦਾ, ਸਿਮਰਤੀ ਦੇ ਅਕੋਰਡਿੰਗ ਇਹਨਾਂ ਚੱਲਣਾ। ਸਿੱਖ ਨੇ ਆਪਦੇ ਗੁਰੂ ਦੇ ਸੰਵਿਧਾਨ ਤੇ ਚੱਲਣਾ। ਹੁਣ ਤੁਸੀਂ ਚੂਜ਼ ਕਰ ਲਓ, ਸਿੱਖ ਨਾਲ ਰਹਿਣਾ ਕਿ ਸਿਮਰਤੀ ਵਾਲਿਆਂ ਨਾਲ ਰਹਿਣਾ। ਇੰਨੀ ਕੁ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।